ਰਾਈਟਸ, ਇੱਕ ਗੱਲ ਮੈਨੂੰ ਦੱਸੋ ਕਿ ਜਿਵੇਂ ਕੋਲੈਬੋਰੇਸ਼ਨ ਹੁੰਦੀਆਂ ਨੇ ਬਹੁਤ ਸਾਰੀਆਂ, ਹਨਾ?
ਹਾਂਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਕੋਈ ਤੁਹਾਡਾ ਡ੍ਰੀਮ ਹੈਗਾ ਕਿਸੇ ਆਰਟਿਸਟ ਨਾਲ ਕੋਲੈਬ ਕਰਨ ਦਾ? ਦੂਜੀ ਗੱਲ ਇਹ ਹੈ ਕਿ ਕਿਸੇ ਨੇ ਤੁਹਾਨੂੰ ਅਪਰੋਚ ਕੀਤਾ ਇੰਡਸਟਰੀ ਦੇ ਵਿੱਚੋਂ? ਕਿਉਂਕਿ ਤੁਹਾਡੇ ਹੁਣ ਚਾਰ ਪੰਜ ਟਰੈਕ ਆ ਚੁੱਕੇ ਆ, ਹਨਾ? ਕਿਸੇ ਨੇ ਨੋਟਿਸ ਹੀ ਨਹੀਂ ਕੀਤਾ ਜਾਂ ਆਰਟਿਸਟਾਂ ਨੇ ਨੋਟਿਸ ਕੀਤਾ, ਤੁਹਾਨੂੰ ਮੈਸੇਜ ਕੀਤਾ, ਤੁਹਾਡੇ ਤੱਕ ਪਹੁੰਚ ਕੀਤੀ?
ਜੀ ਜੀ।
ਮੈਂ ਮੇਰਾ ਸਵਾਲ ਇਹ ਆ ਕਿ ਤੁਸੀਂ ਕਿਸੇ ਨਾਲ ਕੋਲੈਬ ਕਿਉਂ ਨਹੀਂ ਕਰਦੇ? ਮਤਲਬ ਤੁਸੀਂ ਆਪਣਾ ਹੀ ਚੱਲ ਰਹੇ ਹੋ ਤੇ ਇਹ ਬਹੁਤ ਚੰਗੀ ਗੱਲ ਵੀ ਆ।
ਬਿਲਕੁਲ।
ਇਹ ਮੈਂ ਜਾਣਨਾ ਚਾਹੁੰਦਾ ਤੁਹਾਡੇ।
ਹਾਂਜੀ ਭਾਜੀ, ਇੱਦਾਂ ਹੈ ਨਾ, ਜਿੱਦਾਂ ਤੁਸੀਂ ਕਲੈਬ ਦੀ ਗੱਲ ਕੀਤੀ ਆ, ਉੱਦਾਂ ਆਉਂਦੇ ਰਹਿੰਦੇ ਆ ਮੈਸੇਜਸ ਹੈ ਨਾ ਆਰਟਿਸਟ ਵੱਲੋਂ।
ਹਾਂ ਹਾਂ
ਸੋ ਇਹਨਾਂ ਨੂੰ ਹੁੰਦਾ ਆ ਵੀ ਅਸੀਂ ਪਹਿਲਾਂ ਆਪਣਾ ਜਿਹੜਾ ਆਰਟਿਸਟ ਹੈ ਨਾ, ਉਹਨੂੰ ਉੱਪਰ ਤੱਕ ਲੈ ਕੇ ਜਾਈਏ ਹੈ ਨਾ, ਉਸ ਲੈਵਲ ਦਾ।
ਹਾਂ।
ਜੇ ਆਪਾਂ ਵੱਡੇ ਆਰਟਿਸਟ ਦੀ ਗੱਲ ਕਰਦੇ ਹਾਂ, ਸੋ ਵੀ ਉੱਪਰ ਤੱਕ ਇਹਨਾਂ ਨੂੰ ਲੈ ਕੇ ਜਾਈਏ ਪਹਿਲਾਂ, ਵੀ ਫਿਰ ਕੋਲੈਬੋਰੇਸ਼ਨ ਕਰਾਂਗੇ।
ਹੂੰ ਹੂੰ। ਹਾਂ, ਤੇ ਤੁਸੀਂ ਕੋਲੈਬ ਤੁਹਾਡੇ ਕੋਲ ਆਉਂਦੀਆਂ ਨੇ, ਬਟ ਤੁਸੀਂ ਨਹੀਂ ਕੀਤੀਆਂ।
ਹਾਂਜੀ, ਨਹੀਂ ਕੀਤੀਆਂ।
ਤੇ ਬਹੁਤ।
ਸੋ ਜੇ ਇੱਦਾਂ ਹੁੰਦਾ ਵੀ ਕਈ ਵਾਰੀ ਆਉਂਦੀਆਂ ਨੇ ਕਲੈਬਸ ਹੈ ਨਾ, ਅਤੇ ਆਪਾਂ ਨੂੰ ਕੰਸੈਪਟ ਨਹੀਂ ਉਹਨਾਂ ਦਾ ਵਧੀਆ ਹੁੰਦਾ ਆ, ਫਿਰ ਉਹ ਇਹਨਾਂ ਦੀ ਜਿਹੜੀ ਹੈ ਆਪਣੀ ਮਤਲਬ ਕਿ ਇਹਨਾਂ ਦੇ ਉਹਦੇ 'ਤੇ ਡਿਪੈਂਡ ਕਰਦਾ ਹੈ, ਸੋ ਇਹਨਾਂ ਨੂੰ ਪਸੰਦ ਆਊਗਾ ਜਾਂ ਨਹੀਂ।
ਓਕੇ, ਹਾਂ। ਜੈਨੂਅਨ ਰੈਕਟਸ ਵਾਲੇ, ਹਾਂ। ਅੱਛਾ। ਜੀ
ਸੋ ਇਹ ਪਹਿਲਾਂ ਆਪ ਸੁਣਦੇ ਆ ਨਾ ਵੀ ਜਿਹੜੀ ਚੀਜ਼ ਵਧੀਆ ਲੱਗੀ ਹੈ, ਸੋ ਸਾਡੇ ਤੱਕ ਫੇਰ ਆਉਂਦੀ ਹੈ।
ਜੀ
ਜੇ ਸਾਨੂੰ ਵਧੀਆ ਲੱਗੂਗੀ ਤਾਂ ਆਪਾਂ ਯੈਸ ਕਰ ਦਿੰਦੇ ਹਾਂ, ਜੇ ਨਹੀਂ ਵਧੀਆ ਲੱਗੂ ਤਾਂ ਨਹੀਂ।
ਜੀ। ਬਹੁਤ ਹਿੱਟ ਸਿੰਗਰਾਂ ਦੇ ਵੀ ਆਈ ਆ, ਮਤਲਬ ਬਹੁਤ ਹਿੱਟ, ਨਾਮ ਲੈਣਾ ਚਾਹੋਗੇ?
ਹਾਂਜੀ। ਨਹੀਂ, ਨਾਮ ਨਹੀਂ, ਫਿਰ ਉਹ ਫੀਲ ਕਰ ਜਾਣਗੇ ਵੀ ਸਾਨੂੰ ਇੱਦਾਂ ਕਿਹਾ।
ਵੈਸੇ ਕੋਲੈਬ ਕਰਨ ਦਾ, ਦਾ ਦਿਲ ਕਰਦਾ ਆ ਕਿ?
ਹਾਂਜੀ, ਨਹੀਂ ਹੋ ਜਾਏਗੀ ਕੋਲੈਬੋਰੇਸ਼ਨ, ਇੱਦਾਂ ਨਹੀਂ, ਜੇ ਕੋਈ ਵਧੀਆ ਕੰਟੈਂਟ ਹੈਗਾ ਆਪਣੇ ਕੋਲ ਹੈ ਨਾ, ਵਧੀਆ ਮੈਟਰ ਪਿਆ ਆ, ਤਾਂ ਆਪਾਂ ਜ਼ਰੂਰ ਕਰਾਂਗੇ।
ਹਾਂ ਹਾਂ। ਜੀ, ਨਹੀਂ ਮਤਲਬ ਵੈਸੇ ਕੌਣ ਆਰਟਿਸਟ ਨੇ ਉਹਨਾਂ ਦਾ ਤਾਂ ਤੁਸੀਂ ਨਾਂ ਲੈ ਸਕਦੇ ਹੋ ਨਾ, ਜਿਨ੍ਹਾਂ ਨਾਲ ਕੋਲੈਬ ਕਰਨਾ ਚਾਹੁੰਦੇ ਹੋ, ਉਹ ਕਿਹੜੇ ਆਰਟਿਸਟ ਨੇ?
ਹੁਣ ਮੈਂ ਫਿਰ ਮੈਂ ਤਾਂ ਫਿਰ ਉੱਚੀ ਉਡਾਰੀ ਮਾਰ ਦਿੰਦੀ ਹਾਂ,
ਕਿਆ ਬਾਤ ਹੈ, ਉੱਚੀ ਉਡਾਰੀ ਮਾਰੋ ਤੁਸੀਂ।
ਜਿੱਦਾਂ ਦਿਲਜੀਤ ਭਾਜੀ ਹੋ ਗਏ ਹੈ ਨਾ, ਅਤੇ ਉਹਨਾਂ ਨਾਲ ਤਾਂ ਚਲੋ ਮੇਰਾ ਸਟਾਰਟਿੰਗ ਤੋਂ ਹੀ ਡਰੀਮ ਹੈ ਬਸ।
ਕਿਆ ਬਾਤ ਹੈ। ਜੀ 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 ਜੀ।
ਅਤੇ ਬਾਕੀ ਹੋਰ ਵੀ ਹੈਗੇ ਆ, ਚਲੋ ਫਿਰ ਦੱਸਾਂਗੇ ਟਾਈਮ ਆਉਣ 'ਤੇ ਕਦੇ।
ਹਾਂ ਜੀ। ਦਲਜੀਤ ਭਾਜੀ, ਅਗਰ ਦਲਜੀਤ ਭਾਜੀ ਤੱਕ ਇਹ ਵੀਡੀਓ ਪਹੁੰਚੇ ਤਾਂ ਭਾਜੀ ਤੁਸੀਂ ਸਕਰੋਲ ਕਰਿਓ Pavie Virk ਦੀ ਆਈਡੀ, ਉਹਦੇ ਵਿੱਚ ਬਹੁਤ ਸੋਹਣੇ ਸੋਹਣੇ ਗਾਣੇ ਆ ਤੇ ਕੋਲੈਬੋਰੇਸ਼ਨ ਮੈਂ ਦੁਆ ਕਰ ਸਕਦੇ ਹਾਂ ਅਸੀਂ ਤਾਂ ਕਿ ਰੱਬ ਛੇਤੀ ਪੂਰੀ ਕਰੇ ਵੇ, ਹਨਾ।
ਹਾਂਜੀ। ਹਾਂਜੀ।